ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਸੋ ਦੋਸਤੋ, ਇੱਕ ਵਾਰ ਫਿਰ ਤੋਂ ਮੇਰੇ ਚੈਨਲ Sahil Sounds ਤੇ ਤੁਹਾਡਾ ਸਾਰਿਆਂ ਦਾ ਹੀ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਦਾ ਆਪਣਾ Topic ਹੈ Voice Culture, ਯਾਨੀ ਕਿ ਕੰਠ ਸਾਧਨਾ। ਤਾਂ ਚਲੋ ਬਿਨਾਂ ਦੇਰੀ ਤੋਂ ਸ਼ੁਰੂ ਕਰਦੇ ਹਾਂ। ਸੰਪੂਰਨ ਸੰਗੀਤ ਕਲਾ ਧੁਨੀ ਆਵਾਜ਼ 'ਤੇ ਆਧਾਰਿਤ ਹੈ। ਇਸ ਲਈ ਕਲਾਕਾਰ ਆਪਣੀ ਪੂਰਨ ਸਵਰ ਸਾਧਨਾ ਦੁਆਰਾ ਆਵਾਜ਼ ਨੂੰ ਰਸਮਈ ਅਤੇ ਮਧੁਰ ਬਣਾਉਣ ਲਈ ਲਗਾਤਾਰ ਅਭਿਆਸ ਅਤੇ ਮਿਹਨਤ ਕਰਦਾ ਆਇਆ ਹੈ, ਕਿਉਂਕਿ ਉਸ ਦੀ ਸਫਲਤਾ ਅਤੇ ਸਿੱਧੀ ਉਸ ਦੀ ਕੰਠ ਸਾਧਨਾ ਤੋਂ ਉਤਪੰਨ ਸਵਰ ਦੇ ਜਾਦੂ ਅਤੇ ਅਸਰ 'ਤੇ ਨਿਰਭਰ ਕਰਦੀ ਹੈ। ਕੰਠ ਸਾਧਨਾ ਤੋਂ ਭਾਵ ਆਵਾਜ਼ ਬਣਤਰ ਤੋਂ ਹੈ। ਵੱਖ-ਵੱਖ ਅਭਿਆਸ ਵਿਧੀਆਂ ਦੁਆਰਾ ਕੰਠ ਨੂੰ ਇਤਨਾ ਸਾਧ ਲੈਣਾ ਜਾਂ ਕਾਬੂ ਵਿੱਚ ਕਰ ਲੈਣਾ ਕਿ ਇੱਛਾ ਅਨੁਸਾਰ ਲੋੜੀਂਦੀ ਆਵਾਜ਼ ਉਤਪੰਨ ਕੀਤੀ ਜਾ ਸਕੇ, ਤਾਂ ਕੰਠ ਸਾਧਨਾ ਕਹਾਉਂਦੀ ਹੈ। ਹਾਂਜੀ, ਕੰਠ ਸਾਧਨਾ ਕੀ ਹੈ? ਕੰਠ ਸਾਧਨਾ ਹੈ ਕਿ ਆਵਾਜ਼ ਦੀ ਆਪਣੀ ਬਣਤਰ ਕਿਵੇਂ ਦੀ ਹੈ ਅਤੇ ਉਸ ਵਿੱਚ ਸੁਧਾਰ ਕਰਕੇ ਰਿਆਜ਼ ਨਾਲ ਜਾਂ ਅਭਿਆਸ ਨਾਲ ਜਦੋਂ ਉਸਨੂੰ ਆਵਾਜ਼ ਨੂੰ ਆਪਾਂ ਕਾਬੂ ਵਿੱਚ ਕਰ ਲੈਂਦੇ ਹਾਂ, ਤਾਂ ਉਸ ਚੀਜ਼ ਨੂੰ ਹੀ ਜਾਂ ਉਸ ਪ੍ਰੋਸੈਸ ਨੂੰ ਹੀ ਕੰਠ ਸਾਧਨਾ ਦਾ ਨਾਮ ਦਿੱਤਾ ਗਿਆ ਹੈ। ਹਾਂਜੀ, ਅੱਗੇ ਪੜ੍ਹਦੇ ਹਾਂ। ਪੱਛਮੀ ਵਿਚਾਰਕਾਂ ਨੇ ਕੰਠ ਸਾਧਨਾ ਲਈ Voice Culture ਸ਼ਬਦ ਦਾ ਪ੍ਰਯੋਗ ਕੀਤਾ ਹੈ, ਜੋ ਅੱਜ ਕੱਲ੍ਹ ਬਹੁਤ ਵਿਆਪਕ ਰੂਪ ਵਿੱਚ ਪ੍ਰਚਲਿਤ ਹੈ। Voice Culture ਦੇ ਸੰਬੰਧ ਵਿੱਚ ਕਿਹਾ ਗਿਆ ਹੈ, "Voice culture is a science that deals with the various process of cultivation the human voice to suit musical requirements. The cultivation of voice to a considerable degree of perfection is the aim of voice culture." ਹਾਂਜੀ, ਇਹ 'ਚ ਕਿਹਾ ਗਿਆ ਕਿ ਜਿਹੜਾ ਕੰਠ ਸਾਧਨਾ ਇੱਕ ਵਿਗਿਆਨ ਹੈ, ਜਿਹਦੇ ਵਿੱਚ ਆਵਾਜ਼ ਜਿਹੜੀ ਹੈ ਉਹਦੀ ਬਣਤਰ ਨੂੰ ਜਾਂ ਮਨੁੱਖੀ ਆਵਾਜ਼ ਨੂੰ ਸੰਗੀਤ ਉਪਯੋਗੀ ਬਣਾਇਆ ਜਾਂਦਾ ਹੈ। ਇਸ ਦਾ ਮੁੱਖ ਉਦੇਸ਼ ਹੁੰਦਾ ਕਿ ਆਵਾਜ਼ ਵਿੱਚ ਸਟੀਕਤਾ ਲਿਆਉਣੀ ਜਾਂ ਆਵਾਜ਼ ਨੂੰ ਸੰਗੀਤ ਉਪਯੋਗੀ ਬਣਾਉਣਾ ਰਿਆਜ਼ ਅਤੇ ਅਭਿਆਸ ਦੇ ਜ਼ਰੀਏ। ਇਹ ਚੀਜ਼ ਨੂੰ ਕੰਠ ਸਾਧਨਾ ਕਿਹਾ ਗਿਆ ਹੈ। ਹਾਂਜੀ, ਅੱਗੇ ਪੜ੍ਹਦੇ ਹਾਂ। ਪੱਛਮੀ ਦੇਸ਼ਾਂ ਵਿੱਚ Voice Culture ਦੇ ਮਹੱਤਵ ਨੂੰ ਖੂਬ ਸਮਝਿਆ ਗਿਆ ਹੈ। ਉੱਥੇ ਸਵਰ ਅਭਿਆਸ ਦੀ ਸਿੱਖਿਆ ਵਿਗਿਆਨਿਕ ਢੰਗ ਨਾਲ ਦਿੱਤੀ ਜਾਂਦੀ ਹੈ। ਹਰੇਕ ਵੱਡੇ ਨਗਰ ਵਿੱਚ ਸਵਰ ਸਾਧਨਾ ਦੇ ਕੇਂਦਰ ਬਣੇ ਹਨ, ਜਿੱਥੇ ਆਪਣੀ ਆਵਾਜ਼ ਨੂੰ ਠੀਕ ਕਰਨ ਦੇ ਚਾਹਵਾਨ ਵਿਅਕਤੀ ਵਿਸ਼ੇਸ਼ਗਾਂ ਦੇ ਨਿਰੀਖਣ ਅਤੇ ਨਿਰਦੇਸ਼ਨ ਵਿੱਚ ਸਵਰ ਸਾਧਨਾ ਕਰਦੇ ਹਨ। ਸਵਰ ਸੁਧਾਰ ਦਾ ਸੰਬੰਧ ਜਿੱਥੇ ਪੱਛਮੀ ਵਿਦਵਾਨਾਂ ਨੇ ਸਰੀਰ ਵਿਗਿਆਨ ਦਾ ਭੌਤਿਕ ਆਧਾਰ ਲਿਆ ਹੈ ਅਤੇ ਉਸ ਨੂੰ ਕੰਠ ਸਾਧਨਾ ਦੇ ਰੂਪ ਵਿੱਚ ਪ੍ਰਯੋਗ ਕੀਤਾ ਹੈ, ਉੱਥੇ ਭਾਰਤੀ ਸੰਗੀਤ ਕਲਾ ਵਿੱਚ ਦੈਵਿਕ ਅਤੇ ਈਸ਼ਵਰੀ ਤੱਤਾਂ ਨੂੰ ਵਧੇਰੇ ਮੰਨਿਆ ਹੈ।
ਇਹੀ ਕਾਰਨ ਹੈ ਕਿ ਪ੍ਰਾਚੀਨ ਸੰਗੀਤ ਸ਼ਾਸਤਰ ਦੇ ਗ੍ਰੰਥਾਂ ਵਿੱਚ ਸੰਗੀਤ ਦੇ ਇਸ ਅਤੀ ਅਤੀ ਜ਼ਰੂਰੀ ਤੱਤ ਬਾਰੇ ਬਹੁਤ ਘੱਟ ਚਰਚਾ ਕੀਤੀ ਗਈ ਹੈ। ਹਾਂਜੀ, ਕਹਿੰਦੇ ਜਿਹੜੇ ਵੈਸਟਰਨ ਕਲਚਰ ਆ ਜਿਹੜਾ, ਜਾਂ ਜਿਹੜੇ ਪੱਛਮੀ ਦੇਸ਼ ਆ, ਉਹਨਾਂ ਵਿੱਚ ਹਰੇਕ ਵੱਡੇ ਸ਼ਹਿਰ ਵਿੱਚ Voice Culture ਜਿਹੜੇ ਉਹਦੇ ਨਾਲ ਸੰਬੰਧਿਤ ਜਿਹੜੇ ਸੈਂਟਰ ਬਣੇ ਹੋਏ ਆ, ਅਤੇ ਜਿੱਥੇ ਜਾ ਕੇ ਜਿਹੜੇ ਜਿਨ੍ਹਾਂ ਨੂੰ ਇਹ ਚੀਜ਼ ਦੀ ਪ੍ਰੋਬਲਮ ਹੈ, ਉਹ ਬੰਦੇ ਅਭਿਆਸ ਨਾਲ, ਪ੍ਰੈਕਟਿਸ ਨਾਲ ਇਹ ਚੀਜ਼ ਸਹੀ ਕਰਦੇ ਆ। ਪਰ ਆਪਣੇ ਜਿਹੜਾ ਇੰਡੀਆ 'ਚ ਕੀ ਆ ਵੀ ਇਹ ਚੀਜ਼ ਨੂੰ ਬਿਲਕੁਲ ਉਲਟ ਮੰਨਿਆ ਗਿਆ, ਵੀ ਕਹਿੰਦੇ ਵੀ ਆਹ ਚੀਜ਼ ਗੋਡ ਗਿਫਟਡ ਹੀ ਮੰਨੀ ਜਾਂਦੀ ਹੈ, ਵੀ ਜਿਵੇਂ ਦੀ ਆਪਾਂ ਨੂੰ ਆਵਾਜ਼ ਦੇਤੀ, ਨਾ ਤਾਂ ਉਹਦੇ ਵਿੱਚ ਆਪਾਂ ਸੁਧਾਰ ਕਰ ਸਕਦੇ ਹਾਂ, ਹੈ ਨਾ। ਤਾਂ ਕਰਕੇ ਇਹ ਚੀਜ਼ ਦਾ ਜਿਹੜਾ ਜ਼ਿਕਰ ਆਪਣੇ ਜਿਹੜੇ ਪ੍ਰਾਚੀਨ ਗ੍ਰੰਥ ਆ ਜਾਂ ਸ਼ਾਸਤਰ ਆ, ਉਹਨਾਂ ਵਿੱਚ ਵੀ ਨਹੀਂ ਮਿਲਦਾ। ਅੱਗੇ ਪੜ੍ਹਦੇ ਹਾਂ। ਮਨੁੱਖ ਨੂੰ ਪ੍ਰਕਿਰਤੀ ਦੁਆਰਾ ਪ੍ਰਾਪਤ ਅਨਮੋਲ ਵਸਤਾਂ ਵਿੱਚੋਂ ਬਾਣੀ, ਆਵਾਜ਼ ਪ੍ਰਮੁੱਖ ਹੈ। ਮੂੰਹ ਚੋਂ ਨਿਕਲੇ ਹੋਏ ਸ਼ਬਦ ਜਾਂ ਬਾਣੀ ਵਿੱਚ ਬੜੀ ਸ਼ਕਤੀ ਹੁੰਦੀ ਹੈ, ਪਰੰਤੂ ਇਹ ਬੜੀ ਹੈਰਾਨੀ ਦੀ ਗੱਲ ਹੈ ਕਿ ਅਸੀਂ ਇਹ ਮੰਨ ਬੈਠਦੇ ਹਾਂ ਕਿ ਸਾਨੂੰ ਜੋ ਬਾਣੀ ਜਾਂ ਸਵਰ ਪ੍ਰਾਪਤ ਹੋਇਆ ਹੈ, ਸਾਨੂੰ ਨਾ ਤਾਂ ਉਸਦਾ ਵਿਕਾਸ ਕਰਨ ਦੀ ਜ਼ਰੂਰਤ ਹੈ ਅਤੇ ਨਾ ਹੀ ਅਜਿਹਾ ਕਰ ਸਕਦੇ ਹਾਂ। ਹਰ ਸਾਲ ਹਜ਼ਾਰਾਂ ਰੁਪਏ ਅਸੀਂ ਬਾਹਰੀ ਬਣਾਵਟ ਦੇ ਉਪਕਰਨਾਂ 'ਤੇ ਖਰਚ ਕਰਦੇ ਹਾਂ, ਪਰੰਤੂ ਪ੍ਰਕਿਰਤਿਕ ਰੂਪ ਤੋਂ ਪ੍ਰਾਪਤ ਸਵਰ ਨੂੰ ਨਾ ਤਾਂ ਸੁਧਾਰਨ ਦੀ ਚੇਸ਼ਟਾ ਕਰਦੇ ਹਾਂ ਅਤੇ ਨਾ ਹੀ ਉਸਦੇ ਵਿਗਾੜ ਜਾਣ ਦੀ ਪਰਵਾਹ ਕਰਦੇ ਹਾਂ। ਇਹ ਗੱਲ ਸੱਚ ਹੈ ਕਿ ਆਵਾਜ਼ ਦਾ ਸੁਰੀਲਾ ਅਤੇ ਪ੍ਰਭਾਵਸ਼ਾਲੀ ਹੋਣਾ ਕੁਦਰਤੀ ਗੁਣ ਹੈ, ਪਰੰਤੂ ਸੰਗੀਤਕਾਰਾਂ, ਧੁਨੀ ਸ਼ਾਸਤਰਕਾਰਾਂ ਅਤੇ ਸਰੀਰ ਚਿਕਿਤਸਕਾਂ ਦੇ ਸਮੂਹਿਕ ਵਿਚਾਰ ਵਟਾਂਦਰੇ ਉਪਰੰਤ ਇਹ ਸਵੀਕਾਰ ਕਰ ਲਿਆ ਗਿਆ ਹੈ ਕਿ ਆਵਾਜ਼ ਪਰਿਵਰਤਨਸ਼ੀਲ ਹੈ। ਜਨਮ ਤੋਂ ਭਾਵੇਂ ਆਵਾਜ਼ ਮਧੁਰ ਹੋਵੇ, ਪਰੰਤੂ ਲਾਪਰਵਾਹੀ ਨਾਲ ਉਹ ਦੋਸ਼ਪੂਰਨ ਹੋ ਜਾਂਦੀ ਹੈ। ਆਵਾਜ਼ ਨੂੰ ਅਭਿਆਸ ਦੇ ਦੁਆਰਾ ਦੋਸ਼ ਰਹਿਤ ਅਤੇ ਮਧੁਰ ਬਣਾਇਆ ਜਾ ਸਕਦਾ ਹੈ। ਇਹੀ ਕੰਠ ਸਾਧਨਾ ਦਾ ਅਰਥ ਅਤੇ ਮੰਤਵ ਹੈ। ਹਾਂਜੀ, ਕਹਿੰਦੇ ਇਹ ਗੱਲ ਸੱਚ ਹੈ ਵੀ ਜਿਹੜਾ ਆਵਾਜ਼ ਦਾ ਸੁਰੀਲਾਪਨ ਹੈ ਅਤੇ ਪ੍ਰਭਾਵਸ਼ਾਲੀ ਹੋਣਾ ਇੱਕ ਕੁਦਰਤੀ ਗੁਣ ਹੈ, ਪਰ ਜਿਹੜੇ ਸੰਗੀਤ ਦੇ ਵਿਦਵਾਨ ਹੈ, ਜਿਨ੍ਹਾਂ ਨੇ ਧੁਨੀ ਬਾਰੇ ਪੜ੍ਹਿਆ ਹੈ, ਚਿਕਿਤਸਕ ਹੈ ਜਿਹੜੇ, ਉਹ ਕਹਿੰਦੇ ਆ ਵੀ ਜਿਹੜੀ ਆਵਾਜ਼ ਹੈ, ਜੇ ਕਿਸੇ ਦੀ ਆਵਾਜ਼ ਦੋਸ਼ਪੂਰਨ ਹੈ ਤਾਂ ਉਸਨੂੰ ਅਭਿਆਸ ਨਾਲ, ਰਿਆਜ਼ ਨਾਲ ਉਸਨੂੰ ਆਵਾਜ਼ ਨੂੰ ਮਧੁਰ ਅਤੇ ਪ੍ਰਭਾਵਸ਼ਾਲੀ ਬਣਾਇਆ ਜਾ ਸਕਦਾ ਹੈ। ਅਤੇ ਇਸਦੇ ਉਲਟ ਜੇ ਆਪਣੇ ਕੋਲ ਸੁਰੀਲੀ ਆਵਾਜ਼ ਆ, ਆਪਾਂ ਉਸਦਾ ਖਿਆਲ ਨਹੀਂ ਰੱਖਦੇ ਜਾਂ ਪ੍ਰੈਕਟਿਸ ਨਹੀਂ ਕਰਦੇ, ਰਿਆਜ਼ ਪ੍ਰੋਪਰ ਨਹੀਂ ਕਰਦੇ ਜਾਂ ਧਿਆਨ ਨਹੀਂ ਰੱਖਦੇ, ਤਾਂ ਉਹ ਆਵਾਜ਼ ਵੀ ਦੋਸ਼ਪੂਰਨ ਹੋ ਸਕਦੀ ਹੈ। ਇਹੀ ਕਹਿੰਦੇ ਕੰਠ ਸਾਧਨਾ ਦਾ ਜਿਹੜਾ ਮੇਨ ਉਦੇਸ਼ ਹੈ। ਹਾਂਜੀ, ਅੱਗੇ ਪੜ੍ਹਦੇ ਹਾਂ। ਅੱਗੇ ਆਪਣੇ ਕੋਲ ਕੰਠ ਸਾਧਨਾ ਸੰਬੰਧੀ ਕੁਝ ਵਿਸ਼ੇਸ਼ ਤੱਤ। ਹਾਂਜੀ, ਕੰਠ ਸਾਧਨਾ ਦੇ ਅੰਤਰਗਤ ਕਈ ਗੱਲਾਂ ਆਉਂਦੀਆਂ, ਜਿਵੇਂ ਪਹਿਲੀ ਆਵਾਜ਼ ਦਾ ਲਗਾਓ, ਦੂਸਰੀ ਸਵਰ ਸਾਧਨਾ ਅਤੇ ਅਭਿਆਸ ਵਿਧੀ, ਤੀਸਰਾ ਸਵਾਸ ਨਿਯੰਤਰਣ, ਚੌਥਾ ਸਵਰ ਯੰਤਰ, ਪੰਜਵਾਂ ਇਕਾਗਰ ਸਰਵਣ, ਗਾਇਕਾਂ ਨਾਲ ਸੰਪਰਕ ਅਤੇ ਪ੍ਰਭਾਵ, ਪਰਹੇਜ਼ ਅਤੇ ਉਪਚਾਰ ਔਸ਼ਧੀਆਂ, ਮੁਦਰਾ ਦੋਸ਼। ਹਾਂਜੀ, ਸਭ ਤੋਂ ਪਹਿਲਾ ਪੁਆਇੰਟ ਆਪਣੇ ਕੋਲ ਆ ਗਿਆ ਆਵਾਜ਼ ਦਾ ਲਗਾਓ। ਨੰਬਰ 1, ਆਵਾਜ਼ ਦਾ ਉਤਾਰ ਚੜ੍ਹਾਵ, ਅਰਥਾਤ ਤਿੰਨਾਂ ਸਪਤਕਾਂ ਵਿੱਚ ਆਵਾਜ਼ ਦਾ ਸਹੀ ਲਗਾਓ, ਸਰਲਤਾ ਪੂਰਵਕ ਘੁਮਾਵ ਕਰਨਾ, ਆਵਾਜ਼ ਨੂੰ ਜ਼ੋਰਦਾਰ ਅਤੇ ਲਚੀਲੀ ਰੱਖਣਾ ਅਤੇ ਆਵਾਜ਼ ਦੇ ਘਣਤਵ ਆਦਿ 'ਤੇ ਪੂਰਾ ਨਿਯੰਤਰਣ ਰੱਖਣਾ, ਇਹਨਾਂ ਗੱਲਾਂ ਦਾ ਧਿਆਨ ਗਾਉਣ ਵਿੱਚ ਰੱਖਣਾ ਬਹੁਤ ਜ਼ਰੂਰੀ ਹੈ। ਇਸ ਦੇ ਨਾਲ ਹੀ ਸਵਰਾਂ ਦਾ ਸ਼ੁੱਧ ਸਥਾਨ, ਉਹਨਾਂ ਦਾ ਸ਼ੁੱਧ ਸਥਾਨ ਲਗਾਵ, ਸ਼ੁੱਧ ਉਚਾਰਨ ਅਤੇ ਸਹੀ ਸਵਰ ਸਥਾਨਾਂ ਦਾ ਪ੍ਰਯੋਗ ਗਾਇਨ ਨੂੰ ਪ੍ਰਭਾਵਸ਼ਾਲੀ ਬਣਾਉਂਦਾ ਹੈ। ਕੰਠ ਦੇ ਇਹਨਾਂ ਗੁਣਾਂ ਨੂੰ ਹਾਸਲ ਕਰਨ ਲਈ ਕੰਠ ਸਾਧਨਾ ਦੀ ਸਹੀ ਸੇਧ ਦੀ ਬਹੁਤ ਜ਼ਰੂਰਤ ਹੈ, ਜੋ ਕਿ ਕਿਸੇ ਯੋਗ ਗੁਰੂ ਦੇ ਨਿਰਦੇਸ਼ਨ ਵਿੱਚ ਹੀ ਆਰੰਭ ਕੀਤੀ ਜਾਣੀ ਚਾਹੀਦੀ ਹੈ। ਹਾਂਜੀ, ਆਵਾਜ਼ ਲਗਾਓ ਦਾ ਮਤਲਬ ਹੈ ਕਿ ਆਪਾਂ ਆਪਣੀ ਆਵਾਜ਼ ਨੂੰ ਤਿੰਨਾਂ ਸਪਤਕਾਂ ਵਿੱਚ ਆਸਾਨੀ ਨਾਲ ਘੁਮਾ ਸਕੀਏ, ਸਾਡੀ ਆਵਾਜ਼ ਜ਼ੋਰਦਾਰ ਹੋਵੇ, ਆਵਾਜ਼ ਵਿੱਚ ਫਲੈਕਸੀਬਿਲਿਟੀ ਹੋਵੇ, ਆਵਾਜ਼ 'ਤੇ ਸਾਡਾ ਕੰਟਰੋਲ ਹੋਣਾ ਚਾਹੀਦਾ। ਠੀਕ ਹੈ, ਆਵਾਜ਼ ਆ ਜਿਹੜੀ ਉਸ ਵਿੱਚ ਗੰਭੀਰਤਾ ਹੋਣੀ ਬਹੁਤ ਜ਼ਰੂਰੀ ਹੈ ਅਤੇ ਆਵਾਜ਼ ਦੁਆਰਾ ਹੀ ਸਵਰਾਂ ਦਾ ਸ਼ੁੱਧ ਜਿਹੜਾ ਸਥਾਨ ਹੈ ਜਾਂ ਸਵਰਾਂ ਦੀ ਜਿਹੜੀ ਜਗ੍ਹਾ ਹੈ ਵੀ ਸਵਰ ਹੈ ਨਾ ਜਾਂ ਤਾਂ ਕਈ ਵਾਰੀ ਚੜ੍ਹ ਜਾਂਦਾ ਜਾਂ ਉਤਰ ਜਾਂਦਾ, ਸਵਰ ਪ੍ਰੋਪਰ ਲੱਗਣਾ ਚਾਹੀਦਾ ਅਤੇ ਜਿਹੜਾ ਸਵਰ ਬੋਲਣ ਦਾ ਤਰੀਕਾ ਉਹ ਸ਼ੁੱਧ ਹੋਣਾ ਚਾਹੀਦਾ, ਮਤਲਬ ਕਿ ਜਿਹੜਾ ਉਚਾਰਨ ਆ ਉਹ ਸ਼ੁੱਧ ਹੋਣਾ ਚਾਹੀਦਾ। ਇਹ ਸਾਰੀਆਂ ਚੀਜ਼ਾਂ ਹੀ ਆਪਣੀ ਆਵਾਜ਼ ਦਾ ਲਗਾਓ ਆ ਜਿਹੜੇ ਇਹਦੇ ਵਿੱਚ ਆ ਜਾਂਦੀਆਂ। ਅਤੇ ਕਹਿੰਦੇ ਇਹਦੀ ਜਿਹੜੀ ਤਿਆਰੀ ਹੈ ਉਹ ਕਿਸੇ ਯੋਗ ਗੁਰੂ ਦੇ ਨਿਰਦੇਸ਼ਨ ਵਿੱਚ ਹੀ ਕਰਨੀ ਚਾਹੀਦੀ ਹੈ। ਇਹ ਜਿਹੜੇ ਗੁਣ ਹੈ ਇਹਨਾਂ ਨੂੰ ਹਾਸਿਲ ਕਰਨ ਲਈ ਕੰਠ ਸਾਧਨਾ ਦੀ ਜਿਹੜੀ ਬਹੁਤ ਜ਼ਰੂਰਤ ਪੈਂਦੀ ਹੈ। ਅਗਲਾ ਪੁਆਇੰਟ ਆਪਣੇ ਕੋਲ ਦੂਜਾ ਪੁਆਇੰਟ ਆ ਗਿਆ, ਸਵਰ ਸਾਧਨਾ ਦੀ ਵਿਧੀ। ਸਵਰ ਸਾਧਨਾ ਦੀ ਵਿਧੀ ਦੇ ਸੰਬੰਧ ਵਿੱਚ ਭਾਵੇਂ ਸ਼ਾਸਤਰਾਂ ਵਿੱਚ ਬਹੁਤ ਘੱਟ ਚਰਚਾ ਕੀਤੀ ਗਈ ਹੈ, ਪਰੰਤੂ ਉੱਤਮ ਕਲਾਕਾਰਾਂ ਅਤੇ ਯੋਗ ਗੁਰੂਆਂ ਤੋਂ ਪ੍ਰਾਪਤ ਸਵਰ ਸਾਧਨਾ ਸੰਬੰਧੀ ਕੁਝ ਨਿਰਦੇਸ਼ ਇਸ ਪ੍ਰਕਾਰ ਹਨ। ਸਵਰ ਸਾਧਨਾ ਇਕਾਂਤ ਅਤੇ ਸ਼ੁੱਧ ਚਿੱਤ ਹੋਣੀ ਚਾਹੀਦੀ ਹੈ। ਸਵੇਰੇ 4 ਵਜੇ ਤੋਂ 7 ਵਜੇ ਤੱਕ ਵਧੇਰੇ ਪ੍ਰਭਾਵਸ਼ਾਲੀ ਰਹਿੰਦੀ ਹੈ। ਕੰਠ ਸਾਧਨਾ ਲਈ ਸਭ ਤੋਂ ਪਹਿਲਾਂ ਮੱਧ ਸ਼ੜਜ ਦੀ ਸਾਧਨਾ ਹੋਣੀ ਚਾਹੀਦੀ ਹੈ। ਸਵਰ ਨੂੰ ਹੌਲੀ ਹੌਲੀ ਪ੍ਰਸਾਰਿਤ ਕਰਦੇ ਹੋਏ ਉਸ ਵਿੱਚ ਗੂੰਜ ਭਰਨੀ ਚਾਹੀਦੀ ਹੈ। ਸਾਧਨਾ ਸਦਾ ਤਾਨਪੁਰੇ ਨਾਲ ਹੀ ਕਰਨੀ ਚਾਹੀਦੀ ਹੈ। ਆਰੰਭ ਵਿੱਚ 15-20 ਮਿੰਟ ਜਾਂ ਅੱਧਾ ਘੰਟਾ ਅਤੇ ਫਿਰ ਸਮਾਂ ਵਧਾ ਦੇਣਾ ਚਾਹੀਦਾ ਹੈ। ਆਰੰਭ ਵਿੱਚ ਅ, ਈ, ਓ ਆਦਿ ਅਲਾਪ ਦੁਆਰਾ ਸਾਧਨਾ ਕਰਨ ਦੀ ਬਜਾਏ ਸ਼ਬਦ ਵਿੱਚ ਸਾ ਕਹਿ ਕੇ ਹੀ ਕਰਨੀ ਚਾਹੀਦੀ ਹੈ। ਸਵਰ ਦੇ ਸੁਰੀਲੇਪਨ ਦੀ ਜਾਂਚ ਲਈ ਸਰਲ ਮਾਰਗ ਇਹ ਹੈ ਕਿ ਗਾਇਕ ਆਪਣੇ ਕੰਨਾਂ 'ਤੇ ਹੱਥ ਰੱਖ ਕੇ ਗਾਏ, ਪਰੰਤੂ ਅਜਿਹੀ ਆਦਤ ਨਹੀਂ ਬਣਾ ਲੈਣੀ ਚਾਹੀਦੀ। ਸਵਰ ਜਿਤਨਾ ਲੰਬਾ ਹੋਵੇਗਾ ਉਤਨਾ ਹੀ ਅੱਛਾ ਅਤੇ ਟਿਕਾਊ ਹੋਵੇਗਾ। ਪਹਿਲਾ ਸਾਹ 15 ਸਕਿੰਟ, ਦੂਸਰਾ 20 ਸਕਿੰਟ ਅਤੇ ਇਸ ਤਰ੍ਹਾਂ ਸਾਧਨਾ ਕਰਨ ਨਾਲ 7 ਸਕਿੰਟ ਜਾਂ ਇਸ ਤੋਂ ਵੱਧ ਵੀ ਹੋ ਸਕਦਾ ਹੈ। ਇਹ ਧਿਆਨ ਰੱਖਣਾ ਚਾਹੀਦਾ ਹੈ ਕਿ ਅਭਿਆਸ ਕਰਦੇ ਸਮੇਂ ਸਵਰ ਵਿੱਚ ਕੰਪਨ ਜਾਂ ਥਰਥਰਾਹਟ ਨਾ ਹੋਵੇ। ਕਦੀ ਕਦੀ ਓਮ ਸ਼ਬਦ ਦਾ ਉਚਾਰਨ ਕਰਨਾ ਚਾਹੀਦਾ ਹੈ। ਹਾਂਜੀ, ਹੁਣ ਸਵਰ ਸਾਧਨਾ ਦੀ ਵਿਧੀ ਹੈ ਵੀ ਸਵਰ ਲਾਉਣਾ ਕਿਵੇਂ ਹੈ। ਇਹਦੇ ਲਈ ਕਹਿੰਦੇ ਵੀ ਆਪਣੇ ਜਿਹੜੇ ਸ਼ਾਸਤਰ ਆ ਉਹਨਾਂ ਵਿੱਚ ਤਾਂ ਬਹੁਤ ਘੱਟ ਮਿਲਦਾ, ਪਰ ਜਿਹੜੇ ਯੋਗ ਗੁਰੂ ਹੈ ਉਹਨਾਂ ਨੇ ਜਿਹੜੇ ਕੁਝ ਤਰੀਕੇ ਦੱਸੇ ਆ ਵੀ ਸਭ ਤੋਂ ਪਹਿਲਾਂ ਵੀ ਇਕਾਂਤ ਵਿੱਚ ਬਹਿ ਕੇ ਹੈ ਨਾ, ਰਿਆਜ਼ ਲਈ ਸਭ ਤੋਂ ਜਿਹੜਾ ਬੈਸਟ ਟਾਈਮ ਉਹ ਮੰਨਿਆ ਜਾਂਦਾ ਕਿ ਸੁਬਾਹ ਦੇ 4 ਵਜੇ ਤੋਂ ਲੈ ਕੇ 7 ਵਜੇ ਤੱਕ।
ਉਸਦੇ ਵਿਚਕਾਰ ਹੀ ਜਿਹੜਾ ਆਪਾਂ ਆਪਣੇ ਕੰਠ ਨੂੰ ਜਿਹੜਾ ਸਾਧ ਸਕਦੇ ਹਾਂ। ਕਹਿੰਦੇ ਵੀ ਸਭ ਤੋਂ ਪਹਿਲਾਂ ਸਾ ਦਾ ਜਿਹੜਾ ਰਿਆਜ਼ ਕਰਨਾ ਚਾਹੀਦਾ ਥੋੜ੍ਹਾ ਟਾਈਮ 15-20 ਮਿੰਟ ਤੱਕ, ਅਤੇ ਹੌਲੀ ਹੌਲੀ ਇਹ ਵਧਾਉਣਾ ਚਾਹੀਦਾ। ਅਤੇ ਫਿਰ ਸਾ ਦੀ ਜਗ੍ਹਾ 'ਤੇ ਅ, ਈ, ਓ ਆਦਿ ਜਿਹੜੇ ਅਲਾਪ ਹੈ, ਇਹਨਾਂ ਦੀ ਵਰਤੋਂ ਕਰਨੀ ਚਾਹੀਦੀ ਹੈ ਅਤੇ ਸ਼ੁਰੂ ਵਿੱਚ ਇਹਨਾਂ ਦੀ ਬਜਾਏ ਸਾ ਕਹਿ ਕੇ ਹੀ ਜਿਹੜੀ ਸਾਧਨਾ ਕਰਨੀ ਚਾਹੀਦੀ ਹੈ। ਅਤੇ ਇੱਕ ਚੀਜ਼ ਹੋਰ ਦੱਸੀ ਗਈ ਹੈ ਕਿ ਜੇ ਆਪਾਂ ਨੂੰ ਲੱਗਦਾ ਕਿ ਆਪਣਾ ਸਵਰ ਬੇਸੁਰਾ ਹੋ ਰਿਹਾ, ਤਾਂ ਇਹਦੇ ਲਈ ਆਪਾਂ ਆਪਦੇ ਕੰਨ 'ਤੇ ਹੱਥ ਰੱਖ ਕੇ ਇਹ ਚੀਜ਼ ਨੂੰ ਨੋਟ ਕਰ ਸਕਦੇ ਹਾਂ, ਕਿਉਂਕਿ ਜਦੋਂ ਕੰਨ 'ਤੇ ਹੱਥ ਰੱਖਦੇ ਹਾਂ ਤਾਂ ਆਪਣੀ ਜਿਹੜੀ ਆਵਾਜ਼ ਆ ਉਹ ਆਪਣੇ ਅੰਦਰ ਗੂੰਜਣ ਲੱਗ ਜਾਂਦੀ ਹੈ, ਜਿਹਦੇ ਕਰਕੇ ਆਪਾਂ ਨੂੰ ਇਹ ਚੀਜ਼ ਦਾ ਆਭਾਸ ਹੋ ਜਾਂਦਾ। ਹਾਂਜੀ, ਅਗਲਾ ਪੁਆਇੰਟ ਪੜ੍ਹਦੇ ਹਾਂ। ਸ਼ੜਜ ਸਾਧਨਾ ਤੋਂ ਬਾਅਦ ਇਸੇ ਢੰਗ ਨਾਲ ਪੰਚਮ ਦੀ ਸਾਧਨਾ ਕਰਨੀ ਚਾਹੀਦੀ ਹੈ। ਜਦੋਂ ਪੰਚਮ ਬਿਲਕੁਲ ਸ਼ੁੱਧ ਨਿਕਲਣ ਲੱਗੇ ਤਾਂ ਤਾਰ ਸਾ ਦੀ ਸਾਧਨਾ ਕਰਨੀ ਚਾਹੀਦੀ ਹੈ। ਹਾਂਜੀ, ਕਹਿੰਦੇ ਜਦੋਂ ਸ਼ੜਜ ਦੀ ਸਾਧਨਾ ਹੋ ਗਈ, ਉਸ ਤੋਂ ਬਾਅਦ ਪੰਚਮ ਯਾਨੀ ਕਿ ਪਾ ਸਵਰ ਦੀ ਸਾਧਨਾ ਕਰਨੀ ਚਾਹੀਦੀ ਹੈ, ਅਤੇ ਜਦੋਂ ਪਾ ਦੀ ਸਵਰ ਦੀ ਸਾਧਨਾ ਹੋ ਜਾਏ ਤਾਂ ਉਸ ਤੋਂ ਬਾਅਦ ਤਾਰ ਸਾ ਦੀ ਸਾਧਨਾ ਕਰਨੀ ਚਾਹੀਦੀ ਹੈ। ਇਸ ਤੋਂ ਉਪਰੰਤ ਹੀ ਮੰਦਰ ਸਾਧਨਾ ਵੱਲ ਵਧਣਾ ਚਾਹੀਦਾ ਹੈ। ਹੁਣ ਮੰਦਰ ਸਾਧਨਾ ਨਾਲ ਆਵਾਜ਼ ਵਿੱਚ ਕਈ ਗੁਣ ਗ੍ਰਹਿਣ ਕਰ ਲੈਂਦੀਆਂ ਹਨ। ਜਦੋਂ ਆਪਾਂ ਮੰਦਰ ਸਪਤਕ ਦਾ ਰਿਆਜ਼ ਕਰਦੇ ਹਾਂ ਤਾਂ ਉਹਦੇ ਨਾਲ ਆਵਾਜ਼ ਵਿੱਚ ਕਈ ਜਿਹੜੇ ਗੁਣ ਪੈਦਾ ਹੋ ਜਾਂਦੇ ਆ, ਜਿਵੇਂ ਕੰਠ 'ਤੇ ਪੂਰਨ ਅਧਿਕਾਰ ਹੋਣਾ, ਮਸਤਕ ਦਾ ਹਲਕਾ ਹੋਣਾ, ਸਹਾਇਕ ਨਾਦਾਂ ਦਾ ਠੀਕ ਸੁਣਾਈ ਦੇਣਾ, ਸਵਾਸ ਦਾ ਲੰਬਾ ਹੋਣਾ, ਫੇਫੜਿਆਂ ਦੀ ਕਸਰਤ ਆਦਿ। ਮੰਦਰ ਸਾਧਨਾ ਤੋਂ ਬਾਅਦ ਹੀ ਮੱਧ ਸਪਤਕ 'ਤੇ ਸ਼ੁੱਧ ਰਿਸ਼ਭ, ਗੰਧਾਰ, ਮੱਧਮ, ਧੈਵਤ ਅਤੇ ਨਿਸ਼ਾਦ ਸਵਰ ਦਾ ਅਭਿਆਸ ਕਰਨਾ ਚਾਹੀਦਾ ਹੈ ਅਤੇ ਉਸੇ ਤੋਂ ਉਪਰੰਤ ਤਾਰ ਸਪਤਕ ਦਾ। ਜਦੋਂ ਮੰਦਰ ਮੱਧਮ ਤੋਂ ਤਾਰ ਸਪਤਕ ਸੌਰੀ ਤਾਰ ਪੰਚਮ ਤੱਕ ਆਵਾਜ਼ ਆਸਾਨੀ ਨਾਲ ਲੱਗ ਜਾਣ ਲੱਗੇ ਤਾਂ ਅਲੰਕਾਰਾਂ ਦਾ ਅਭਿਆਸ ਕਰਨਾ ਚਾਹੀਦਾ। ਉਸ ਤੋਂ ਬਾਅਦ ਹੀ ਰਾਗ ਅਭਿਆਸ ਵੱਲ ਵਧਣਾ ਚਾਹੀਦਾ। ਹਾਂਜੀ, ਅਗਲਾ ਆਪਣਾ ਤੀਸਰਾ ਪੁਆਇੰਟ ਆ ਗਿਆ ਸਵਾਸ ਨਿਯੰਤਰਣ, ਯਾਨੀ ਕਿ ਸਾਹ ਨੂੰ ਆਪਾਂ ਕਿਵੇਂ ਕੰਟਰੋਲ ਵਿੱਚ ਕਰਨਾ। ਸਵਾਸ ਸਵਰ ਨੂੰ ਉਤਪੰਨ ਕਰਨ ਦਾ ਪ੍ਰਕਿਰਤਿਕ ਸਾਧਨ ਹੈ। ਆਮ ਤੌਰ 'ਤੇ ਸਵਸਥ ਵਿਅਕਤੀ ਇੱਕ ਮਿੰਟ ਵਿੱਚ 15 ਜਾਂ 16 ਵਾਰੀ ਸਾਹ ਲੈਂਦਾ ਹੈ। ਅਭਿਆਸ ਦੁਆਰਾ ਸਾਹ ਲੈਣ ਦੀ ਕਿਰਿਆ ਨੂੰ ਘਟਾਇਆ ਜਾ ਸਕਦਾ ਹੈ। ਸਾਹ ਲੈਣ ਸਮੇਂ ਜਲਦੀ ਨਾਲ ਅੰਦਰ ਖਿੱਚ ਕੇ ਹੌਲੀ ਹੌਲੀ ਬਾਹਰ ਕੱਢਣ 'ਤੇ ਅਭਿਆਸ ਨਾਲ ਫੇਫੜੇ ਸ਼ਕਤੀਸ਼ਾਲੀ ਹੋ ਜਾਂਦੇ ਹਨ। ਅਜਿਹਾ ਕਰਨ ਨਾਲ ਆਵਾਜ਼ ਵਿੱਚ ਗੈਰ ਜ਼ਰੂਰੀ ਉਤਾਰ ਚੜ੍ਹਾਓ ਨਹੀਂ ਆਉਂਦਾ ਅਤੇ ਆਵਾਜ਼ ਵਿੱਚ ਵਿੱਚ ਟੁੱਟਦੀ ਨਹੀਂ। ਹਾਂਜੀ, ਸਵਾਸ ਨਿਯੰਤਰਣ ਕਹਿੰਦੇ ਇੱਕ ਅਜਿਹਾ ਜਿਹੜੀ ਵਿਧੀ ਹੈ ਜਿਹੜੀ ਜਿਵੇਂ ਆਪਾਂ ਇੱਕ ਦਿਨ ਇੱਕ ਮਿੰਟ ਵਿੱਚ 15-16 ਵਾਰ ਸਾਹ ਲੈਂਦੇ ਹਾਂ, ਉਸੇ ਤਰ੍ਹਾਂ ਹੀ ਕਹਿੰਦੇ ਜਿਹੜਾ ਸਾਹ ਦਾ ਅਭਿਆਸ ਨਾਲ ਸਵਰ ਆ ਜਿਹੜਾ ਉਹ ਲੰਬਾ ਹੋ ਜਾਂਦਾ, ਉਸ ਵਿੱਚ ਜਿਹੜਾ ਫਾਲਤੂ ਜਿਹੜਾ ਉਤਾਰ ਚੜ੍ਹਾਅ ਉਹ ਹੌਲੀ ਹੌਲੀ ਖਤਮ ਹੋਣਾ ਸ਼ੁਰੂ ਹੋ ਜਾਂਦਾ ਅਤੇ ਇਸ ਦੇ ਨਾਲ ਹੀ ਜਿਹੜੇ ਆਪਣੇ ਫੇਫੜੇ ਉਹਨਾਂ ਦੀ ਵੀ ਇੱਕ ਜਿਹੜੀ ਐਕਸਰਸਾਈਜ਼ ਹੋ ਜਾਂਦੀ ਹੈ। ਅਗਲਾ ਆ ਗਿਆ ਆਪਣਾ ਸਵਰ ਯੰਤਰ।
ਪੱਛਮੀ ਵਿਚਾਰਕਾਂ ਨੇ ਆਵਾਜ਼ ਦੇ ਸੰਬੰਧ ਵਿੱਚ ਵਿਗਿਆਨਿਕ ਖੋਜਬੀਨ ਕੀਤੀ ਹੈ। ਅਨੇਕ ਸੰਗੀਤਕਾਰ, ਧੁਨੀ ਵਿਸ਼ੇਸ਼ਗਾਂ ਅਤੇ ਸਰੀਰ ਚਿਕਿਤਸਕ ਸਾਂਝੇ ਤੌਰ 'ਤੇ ਇਸ ਸਿੱਟੇ 'ਤੇ ਪਹੁੰਚੇ ਹਨ ਕਿ ਆਵਾਜ਼ ਉਤਪੰਨ ਕਰਨ ਲਈ ਸਰੀਰ ਦੇ ਵੱਖ-ਵੱਖ ਅੰਗ ਸਹਾਈ ਹੁੰਦੇ ਹਨ। ਹਾਂਜੀ, ਜਿਵੇਂ ਕਿ ਦਿਮਾਗ, ਫੇਫੜੇ, ਸਵਾਸ ਨਲੀ, ਕੰਠ, ਸਵਰ ਯੰਤਰ, ਜੀਭ ਅਤੇ ਤਾਲੂ ਆਦਿ ਮਨੁੱਖੀ ਆਵਾਜ਼ ਦੇ ਉਤਪੱਤੀ ਦੇ ਸਾਧਨ ਹਨ। ਇਹਨਾਂ ਸਾਰਿਆਂ ਦੇ ਸਵਸਥ ਹੋਣ ਨਾਲ, ਆਪਸੀ ਤਾਲਮੇਲ ਹੋਣ ਨਾਲ, ਇਹਨਾਂ ਉੱਤੇ ਨਿਯੰਤਰਣ ਹੋਣ ਨਾਲ ਸਹੀ ਆਵਾਜ਼ ਦੀ ਉਤਪੱਤੀ ਹੋ ਸਕਦੀ ਹੈ। ਹਾਂਜੀ, ਕੰਠ ਸਾਧਨਾ ਦੇ ਵਿੱਚ ਇੱਕ ਪੁਆਇੰਟ ਆ ਸਵਰ ਯੰਤਰ। ਕਹਿੰਦੇ ਜਿਹੜੇ ਆਵਾਜ਼ ਜਦੋਂ ਆਪਾਂ ਕੱਢਦੇ ਹਾਂ ਤਾਂ ਉਹਦੇ ਵਿੱਚ ਜਿਹੜੇ ਸਰੀਰ ਦੇ ਆਪਣੇ ਕਈ ਅੰਗ ਆ, ਉਹ ਆਪਣੀ ਜਿਹੜੀ ਆਪਣਾ ਹਿੱਸਾ ਪਾਉਂਦੇ ਆ, ਜਿਵੇਂ ਕਿ ਦਿਮਾਗ, ਫੇਫੜੇ, ਸਵਾਸ ਨਲੀ, ਕੰਠ, ਸਵਰ ਯੰਤਰ, ਜੀਭ, ਤਾਲੂ। ਅਤੇ ਕਹਿੰਦੇ ਜਿਹੜੇ ਸਾਰੀਆਂ ਚੀਜ਼ਾਂ ਹੀ, ਜੇ ਸਾਰੇ ਅੰਗ ਹੀ ਸਵਸਥ ਹੋਣਗੇ ਤਾਂ ਉਹਦੇ ਨਾਲ ਆਪਾਂ ਆਵਾਜ਼ 'ਤੇ ਜਿਹੜਾ ਨਿਯੰਤਰਣ ਹੁੰਦਾ ਜਿਹੜਾ, ਉਹ ਸਹੀ ਤਰੀਕੇ ਨਾਲ ਪਾ ਸਕਦੇ ਹਾਂ। ਠੀਕ ਹੈ। ਅਗਲਾ ਆ ਗਿਆ ਇਕਾਗਰ ਸਰਵਣ, ਗਾਇਕਾਂ ਦਾ ਸੰਪਰਕ ਅਤੇ ਪ੍ਰਭਾਵ। ਸੰਗੀਤ ਵਿੱਚ ਕੰਠ, ਮਸਤਕ ਅਤੇ ਕੰਨਾਂ ਦਾ ਕੰਮ ਵਧੇਰੇ ਹੁੰਦਾ ਹੈ। ਜਿਸ ਤਰ੍ਹਾਂ ਦੀ ਆਵਾਜ਼ ਦਾ ਪ੍ਰਤੀਬਿੰਬ ਗਾਇਕ ਦੇ ਮਸਤਕ ਵਿੱਚ ਹੁੰਦਾ ਹੈ, ਉਹ ਉਹੀ ਆਵਾਜ਼ ਕੰਠ ਵਿੱਚੋਂ ਕੱਢਣ ਦਾ ਯਤਨ ਕਰਦਾ ਹੈ। ਇਸ ਲਈ ਜ਼ਰੂਰੀ ਹੈ ਕਿ ਉਹ ਇਕਾਗਰ ਹੋ ਕੇ ਸਵੱਛ ਸਰਵਣ ਕਰੇ, ਸਵਰ ਨੂੰ ਸੁਣ ਕੇ ਸੂਖਮ ਧੁਨੀਆਂ ਦੀ ਪਹਿਚਾਣ ਅਤੇ ਉਹਨਾਂ ਨੂੰ ਜਾਂਚਣ ਦੀ ਯੋਗਤਾ ਪੈਦਾ ਕਰੇ। ਇਸੇ ਲਈ ਜ਼ਰੂਰੀ ਹੈ ਕਿ ਚੰਗੇ ਗਾਇਕ ਵਾਦਕਾਂ ਦਾ ਮੇਲ ਜੋਲ ਵੀ ਰੱਖੇ, ਕਿਉਂਕਿ ਹਰ ਸਮੇਂ ਸੁਰੀਲੇ ਗਾਇਕਾਂ ਦਾ ਸੰਪਰਕ ਜਾਂ ਮਧੁਰ ਕੰਠਿਤ ਗੁਰੂ ਨੂੰ ਸੁਣਨ ਨਾਲ ਵਿਦਿਆਰਥੀ ਦੇ ਦਿਮਾਗ ਵਿੱਚ ਉਹ ਆਵਾਜ਼ ਸਮਾਂ ਪਾ ਕੇ ਜ਼ਰੂਰ ਘਰ ਕਰ ਜਾਂਦੀ ਹੈ। ਗੁਰੂ ਸ਼ਿਸ਼ ਪਰੰਪਰਾ ਦੇ ਘਰਾਣਿਆਂ ਵਿੱਚ ਪੀੜ੍ਹੀਆਂ ਦਰ ਤੱਕ ਇੱਕ ਸੁਰੀਲੇ ਗਾਇਕ ਦੇ ਸੰਪਰਕ ਕਾਰਨ ਸੁਰੀਲਾਪਣ ਬਣਿਆ ਰਹਿੰਦਾ ਹੈ। ਕਿਰਾਨਾ ਘਰਾਣੇ ਦੇ ਉਸਤਾਦ ਅਬਦੁਲ ਕਰੀਮ ਖਾਂ ਬਹੁਤ ਸੁਰੀਲੇ ਗਾਇਕ ਸਨ। ਇਹ ਮੁੱਖ ਕਾਰਨ ਹੈ ਕਿ ਇਸ ਘਰਾਣੇ ਵਿੱਚ ਦੂਜੇ ਘਰਾਣਿਆਂ ਦੇ ਮੁਕਾਬਲੇ ਜ਼ਿਆਦਾਤਰ ਸੁਰੀਲੇ ਅਤੇ ਮਧੁਰ ਕੰਠਿਤ ਗਾਇਕ ਪਾਏ ਜਾਂਦੇ ਹਨ। ਹਾਂਜੀ, ਇਸ ਪੁਆਇੰਟ ਦਾ ਜਿਹੜਾ ਮੇਨ ਮੋਟਿਵ ਇਹ ਹੈ ਕਿ ਇਕਾਗਰ ਸਰਵਣ ਕਰਨਾ, ਜਿਹੜੇ ਅੱਛੇ ਸਿੰਗਰ ਹੈ ਉਹਨਾਂ ਦੇ ਸੰਪਰਕ ਵਿੱਚ ਰਹਿਣਾ। ਵੀ ਉਹੀ ਗੱਲ ਆ ਵੀ ਜੇ ਆਪਾਂ ਸੁਰੀਲੇ ਜਿਹੜੇ ਸਿੰਗਰ ਹੈ ਜਾਂ ਸੁਰੀਲੇ ਗੁਰੂ ਹੈ ਜਾਂ ਸੁਰੀਲੇ ਆਪਣੇ ਨਾਲ ਦੇ ਗਾਉਣ ਵਾਲੇ, ਜੇ ਉਹਨਾਂ ਦੇ ਸੰਗਤ ਵਿੱਚ ਰਵਾਂਗੇ ਤਾਂ ਕਿਤੇ ਨਾ ਕਿਤੇ ਜਿਹੜੀ ਉਹ ਆਵਾਜ਼ ਹੈ ਉਹ ਆਪਣੇ ਮਨ ਦੇ ਵਿੱਚ ਹੌਲੀ ਹੌਲੀ ਸਮਾਂ ਪਾ ਕੇ ਘਰ ਕਰ ਜਾਂਦੀ ਹੈ। ਠੀਕ ਹੈ। ਇਸੇ ਤਰ੍ਹਾਂ ਇਹਨਾਂ ਨੇ ਇੱਕ ਐਗਜ਼ਾਮਪਲ ਦਿੱਤੀ ਹੈ ਕਿ ਜਿਹੜੇ ਕਿਰਾਨਾ ਘਰਾਣੇ ਦੇ ਉਸਤਾਦ ਅਬਦੁਲ ਕਰੀਮ ਖਾਨ ਸੀਗੇ, ਉਹ ਬਹੁਤ ਸੁਰੀਲੇ ਗਾਇਕ ਸੀਗੇ ਅਤੇ ਕਹਿੰਦੇ ਕਿਰਾਨਾ ਘਰਾਣੇ ਦੇ ਜਿੰਨੇ ਗਾਇਕ ਸੁਰੀਲੇ ਸੀ, ਉਹਨਾਂ ਦੇ ਮੁਕਾਬਲੇ ਬਾਕੀ ਜਿਹੜੇ ਗਾਇਕ ਸੀਗੇ ਉਹ ਬਹੁਤ ਘੱਟ ਸੁਰੀਲੇ ਮੰਨੇ ਜਾਂਦੇ ਸੀ, ਕਿਉਂਕਿ ਜਿਹੜੇ ਕਿਰਾਨਾ ਘਰਾਣੇ ਦੇ ਸੀ ਉਹਨਾਂ ਦੇ ਗਾਇਕ ਜ਼ਿਆਦਾ ਸੁਰੀਲੇ ਅਤੇ ਮਧੁਰ ਕੰਠ ਵਾਲੇ ਪਾਏ ਜਾਂਦੇ ਸੀ। ਅਗਲਾ ਪੁਆਇੰਟ ਆ ਗਿਆ ਜੀ ਆਪਣਾ ਪਰਹੇਜ਼ ਅਤੇ ਉਪਚਾਰ ਔਸ਼ਧੀਆਂ। ਸਵਰ ਸਾਧਕ ਦੇ ਲਈ ਇਹ ਜ਼ਰੂਰੀ ਹੈ ਕਿ ਉਸਦਾ ਮਨ ਅਤੇ ਸਰੀਰ ਦੋਨੋਂ ਪੂਰਨ ਸਵਸਥ ਰਹਿਣ। ਇਸ ਲਈ ਗਾਇਕ ਨੂੰ ਸਦਾ ਸਰਦੀ, ਵਾਰ-ਵਾਰ ਜ਼ੁਕਾਮ, ਧੂੰਆਂ, ਧੂੜ ਮਿੱਟੀ, ਅਨਿੰਦਰਾ, ਨਸ਼ੀਲੀਆਂ ਵਸਤਾਂ, ਬੁਰੀ ਸੰਗਤ ਤੋਂ ਬਚਣਾ ਚਾਹੀਦਾ ਹੈ।
ਖਾਣ ਪੀਣ ਵਿੱਚ ਖਟਾਈ ਅਤੇ ਵਧੇਰੇ ਗਰਮ ਜਾਂ ਠੰਡੀਆਂ ਵਸਤਾਂ ਨੂੰ ਤਿਆਗ ਕੇ ਦੁੱਧ, ਦਹੀਂ, ਮੱਖਣ, ਘੀ ਆਦਿ ਪੌਸ਼ਟਿਕ ਪਦਾਰਥਾਂ ਦਾ ਸੇਵਨ ਕਰਨਾ ਚਾਹੀਦਾ ਹੈ। ਕੰਠ ਦੇ ਲਈ ਕੁਝ ਔਸ਼ਧੀਆਂ ਜਿਵੇਂ ਮੁਲੱਠੀ, ਲੌਂਗ, ਮਿਸ਼ਰੀ, ਕਾਲੀ ਮਿਰਚ, ਇਲਾਇਚੀ, ਸੌਂਫ, ਹਰੜ, ਅਦਰਕ ਆਦਿ ਦੇ ਨਾਲ ਨਾਲ ਸਵੱਛ ਹਵਾ, ਕਸਰਤ ਅਤੇ ਹਲਕਾ ਭੋਜਨ ਲਾਭਕਾਰੀ ਹੈ। ਸਵਰ ਨੂੰ ਸੁੰਦਰ ਬਣਾਉਣ ਲਈ ਇਹਨਾਂ ਪ੍ਰਕਿਰਤਿਕ ਸਾਧਨਾਂ ਦਾ ਵੱਧ ਤੋਂ ਵੱਧ ਉਪਯੋਗ ਲਾਭਕਾਰੀ ਹੈ। ਹਾਂਜੀ, ਅਗਲਾ ਆ ਗਿਆ ਆਪਣਾ ਮੁਦਰਾ ਦੋਸ਼। ਸਵਰ ਨੂੰ ਹਰ ਤਰ੍ਹਾਂ ਨਾਲ ਸੁਰੀਲਾ ਬਣਾ ਲੈਣ ਤੋਂ ਬਾਅਦ ਉਸਦਾ ਸਹੀ ਪ੍ਰਯੋਗ ਅਤੇ ਅਭਿਆਸ ਦੌਰਾਨ ਉਤਪੰਨ ਹੋਣ ਵਾਲੇ ਔਗੁਣਾਂ ਤੋਂ ਗਾਇਕ ਦਾ ਬਚਣਾ ਬਹੁਤ ਜ਼ਰੂਰੀ ਹੈ। ਗਾਉਂਦੇ ਸਮੇਂ ਚੀਖਣੀ ਜਾਂ ਕੰਬਣੀ ਆਵਾਜ਼ ਨਿਕਲਣਾ, ਆਵਾਜ਼ ਬਣਾ ਕੇ ਗਾਉਣਾ, ਉੱਪਰ ਨੀਚੇ ਦੇਖਣਾ, ਅੱਗੇ ਪਿੱਛੇ ਮੁੜਨਾ, ਨੱਕ ਵਿੱਚ ਗਾਉਣਾ, ਹੱਥ ਪੈਰ ਪਟਕਣਾ, ਮੂੰਹ ਟੇਢਾ ਕਰਨਾ, ਸਾਹ ਖਿੱਚਣ ਦਾ ਅਣਉਚਿਤ ਢੰਗ ਆਦਿ ਮੁਦਰਾ ਦੋਸ਼ ਹਨ। ਜੇਕਰ ਆਰੰਭ ਵਿੱਚ ਹੀ ਇਹਨਾਂ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਕਈ ਦੋਸ਼ ਉਤਪੰਨ ਹੋ ਕੇ ਗਾਇਨ ਸੌਂਦਰਿਆ ਨੂੰ ਨਸ਼ਟ ਕਰ ਦਿੰਦੇ ਹਨ। ਹਾਂਜੀ, ਮੁਦਰਾ ਦੋਸ਼ ਇਹ ਹੈ ਕਿ ਕਈ ਜਿਹੜੇ ਸਿੰਗਰ ਆ ਉਹ ਗਾਉਣ ਵੇਲੇ ਇਹੋ ਜਿਹੀਆਂ ਜਿਹੜੀਆਂ ਛੋਟੀਆਂ ਛੋਟੀਆਂ ਪਰੇਸ਼ਾਨੀਆਂ ਇਹ ਆਉਂਦੀਆਂ, ਤਾਂ ਇਹਨਾਂ ਤੋਂ ਬਚਣਾ ਚਾਹੀਦਾ। ਜਦੋਂ ਆਪਾਂ ਸਵਰ ਅਭਿਆਸ ਕਰਦੇ ਹਾਂ, ਹੈ ਨਾ, ਜਿਵੇਂ ਇਹਨਾਂ ਨੇ ਲਿਖਿਆ ਵੀ ਆਵਾਜ਼ ਚੀਕਣਾ ਜਾਂ ਕੰਬਣਾ, ਇਹੋ ਜਿਹੀ ਆਵਾਜ਼ ਕੱਢਣੀ ਜਾਂ ਆਵਾਜ਼ ਬਣਾ ਕੇ ਗਾਉਣਾ। ਕਈ ਹੁੰਦੇ ਆ ਵੀ ਆਪਦੀ ਓਰੀਜਨਲ ਆਵਾਜ਼ 'ਚ ਨਹੀਂ ਗਾਉਂਦੇ, ਆਵਾਜ਼ ਨੂੰ ਥੋੜ੍ਹਾ ਜਿਹਾ ਬਦਲ ਕੇ ਗਾਉਂਦੇ ਆ, ਹੈ ਨਾ। ਗਾਉਂਦੇ ਸਮੇਂ ਉੱਪਰ ਨੀਚੇ ਦੇਖਣਾ, ਅੱਗੇ ਪਿੱਛੇ ਮੁੜਨਾ ਜਾਂ ਨੱਕ ਵਿੱਚ ਗਾਉਣਾ ਜਾਂ ਹੱਥ ਪੈਰ ਪਟਕਣਾ, ਮੂੰਹ ਟੇਢਾ ਕਰਨਾ, ਇਹ ਸਾਰੇ ਮੁਦਰਾ ਦੋਸ਼ ਦੇ ਵਿੱਚ ਆ ਜਾਂਦੇ ਆ। ਇਹ ਚੀਜ਼ਾਂ ਜਿਹੜੀਆਂ ਕਹਿੰਦੇ ਵੀ ਗਾਇਨ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਇਹ ਗਾਇਨ ਦਾ ਜਿਹੜਾ ਸੌਂਦਰਯ ਆ ਉਹਨੂੰ ਇਹ ਨੀਵਾਂ ਲੈ ਕੇ ਆਉਂਦੀਆਂ, ਉਹਨੂੰ ਇਹ ਖਰਾਬ ਕਰਦੀਆਂ। ਹੁਣ ਆ ਗਿਆ ਜੀ ਆਪਣੇ ਕੋਲ ਕੰਠ ਸਾਧਨਾ ਦੇ ਲਾਭ, ਵੀ ਕੰਠ ਸਾਧਨਾ ਕਰਨ ਨਾਲ ਕਿਹੜੇ ਕਿਹੜੇ ਲਾਭ ਪ੍ਰਾਪਤ ਹੁੰਦੇ ਆ। ਨਿਯਮਿਤ ਅਤੇ ਉਚਿਤ ਢੰਗ ਨਾਲ ਕੀਤੀ ਕੰਠ ਸਾਧਨਾ ਨਾਲ ਇੱਕ ਗਾਇਕ ਦੀ ਆਵਾਜ਼ ਰੂਪ ਗੁਣ, ਜਾਤੀ ਗੁਣ, ਸਥਾਨ ਗੁਣ ਗ੍ਰਹਿਣ ਕਰ ਲੈਂਦੀ ਹੈ। ਕੰਠ ਸਾਧਨਾ ਰੋਗ ਹਟ ਜਾਂਦੇ ਹਨ। ਹਾਂਜੀ, ਕਹਿੰਦੇ ਕੰਠ ਜਿਹੜੇ ਕੰਠ ਨਾਲ ਸੰਬੰਧਿਤ ਰੋਗ ਆ ਉਹ ਹਟ ਜਾਂਦੇ ਆ। ਸਵਾਸ ਵਿੱਚ ਵਾਧਾ ਹੁੰਦਾ ਹੈ। ਫੇਫੜੇ, ਨਾਭੀ, ਹਿਰਦਾ, ਮੁੱਖ ਅਤੇ ਮਸਤਕ ਨੂੰ ਬਲ ਮਿਲਦਾ ਹੈ। ਇਹਨਾਂ ਸਭ ਦੇ ਸਿੱਟੇ ਵਜੋਂ ਆਵਾਜ਼ ਹਮੇਸ਼ਾ ਲਈ ਮਧੁਰ ਅਤੇ ਸੁਰੀਲੀ ਬਣ ਜਾਂਦੀ ਹੈ। ਉਪਰੋਕਤ ਸਭ ਤੱਤਾਂ ਨੂੰ ਦੇਖਦੇ ਹੋਏ ਇਸ ਸਿੱਟੇ 'ਤੇ ਪੁੱਜਿਆ ਜਾ ਸਕਦਾ ਹੈ ਕਿ ਕੰਠ ਸਾਧਨਾ ਤੋਂ ਬਿਨਾਂ ਗਾਇਨ ਵਿੱਚ ਸਫਲਤਾ ਪ੍ਰਾਪਤ ਨਹੀਂ ਕੀਤੀ ਜਾ ਸਕਦੀ। ਸੰਗੀਤ ਜਗਤ ਵਿੱਚ ਅਨੇਕ ਅਜਿਹੇ ਸੰਗੀਤਕਾਰਾਂ ਦੇ ਉਦਾਹਰਣ ਹਨ ਜਿਨ੍ਹਾਂ ਨੇ ਕੰਠ ਸਾਧਨਾ ਨਾਲ ਆਵਾਜ਼ ਨੂੰ ਉਪਯੋਗੀ ਬਣਾਇਆ ਹੈ ਅਤੇ ਮਹਾਨ ਪ੍ਰਸਿੱਧੀ ਪ੍ਰਾਪਤ ਕੀਤੀ ਹੈ। ਇਹਨਾਂ ਵਿੱਚੋਂ ਪੰਡਿਤ ਵਿਸ਼ਨੂੰ ਦਿਗੰਬਰ ਪਲੁਸਕਰ, ਸੰਗੀਤ ਮਾਰਤੰਡ ਪੰਡਿਤ ਓਂਕਾਰਨਾਥ ਠਾਕੁਰ, ਨਾਰਾਇਣ ਰਾਵ ਵਿਆਸ ਅਤੇ ਵਿਨਾਇਕ ਰਾਓ ਪਟਵਰਧਨ ਦੇ ਨਾਮ ਵਿਸ਼ੇਸ਼ ਤੌਰ 'ਤੇ ਵਰਣਨਯੋਗ ਹਨ। ਆਧੁਨਿਕ ਸਿੱਖਿਆ ਸੰਸਥਾਵਾਂ ਵਿੱਚ ਸਮੇਂ ਦੀ ਘਾਟ ਅਤੇ ਨਿਰਧਾਰਤ ਪਾਠਕ੍ਰਮ ਹੋਣ ਕਾਰਨ ਕੰਠ ਸਾਧਨਾ ਵੱਲ ਬਹੁਤ ਘੱਟ ਧਿਆਨ ਦਿੱਤਾ ਜਾ ਰਿਹਾ ਹੈ। ਸੰਗੀਤ ਦੇ ਇਸ ਅਤੀ ਜ਼ਰੂਰੀ ਅਤੇ ਬੁਨਿਆਦੀ ਤੱਤ ਵੱਲ ਧਿਆਨ ਦਿੱਤਾ ਜਾਣਾ ਬਹੁਤ ਜ਼ਰੂਰੀ ਹੈ।
ਤਾਂ ਹੀ ਸੰਭਵ ਹੋ ਸਕਦਾ ਹੈ ਜੇਕਰ ਪਾਠਕ੍ਰਮ ਵਿੱਚ ਇਸ ਨੂੰ ਉਚਿਤ ਸਥਾਨ ਦਿੱਤਾ ਜਾਵੇ। ਇਸ ਲਈ ਵਿਦਿਆਰਥੀਆਂ ਦੇ ਕਲਾਤਮਕ ਗੁਣਾਂ ਦੇ ਸਹੀ ਵਿਕਾਸ ਲਈ ਉੱਚ ਅਧਿਕਾਰੀਆਂ ਅਤੇ ਸੰਗੀਤ ਵਿਸ਼ੇਸ਼ਗਾਂ ਨੂੰ ਕੰਠ ਸਾਧਨਾ ਵੱਲ ਬਹੁਤ ਸਤਰਕ ਹੋਣ ਦੀ ਲੋੜ ਹੈ। ਹਾਂਜੀ, ਹੁਣ ਆਪਾਂ ਇਹਦੇ 'ਚ ਪੜ੍ਹਿਆ ਵੀ ਕੰਠ ਸਾਧਨਾ ਦੇ ਲਾਭ ਕਿਹੜੇ ਕਿਹੜੇ ਆ। ਸਭ ਤੋਂ ਪਹਿਲਾਂ ਕਹਿੰਦੇ ਵੀ ਜਿਹੜੇ ਕੰਠ ਨਾਲ ਸੰਬੰਧਿਤ ਰੋਗ ਆ ਉਹ ਹਟ ਜਾਂਦੇ ਆ, ਆਵਾਜ਼ ਹਮੇਸ਼ਾ ਲਈ ਮਧੁਰ ਅਤੇ ਸੁਰੀਲੀ ਬਣ ਜਾਂਦੀ ਹੈ, ਫੇਫੜਿਆਂ ਹੈ ਨਾ, ਆਪਣੀ ਨਾਭੀ, ਹਿਰਦੇ, ਮੁੱਖ ਮਸਤਕ, ਇਹਨਾਂ ਨੂੰ ਇੱਕ ਜਿਹੜਾ ਸਰੀਰਕ ਜਿਹੜਾ ਬਲ ਮਿਲਦਾ ਹੈ। ਉਸ ਤੋਂ ਬਾਅਦ ਕਹਿੰਦੇ ਬਹੁਤ ਸਾਰੀਆਂ ਇਹੋ ਜਿਹੀਆਂ ਉਦਾਹਰਨਾਂ ਹੈ ਸੰਗੀਤ ਜਗਤ ਵਿੱਚ, ਜਿਹੜੇ ਵਿਦਵਾਨ ਹੈ, ਜੋ ਬਹੁਤ ਸਾਰੇ ਵਿਦਵਾਨਾਂ ਨੇ ਕੰਠ ਸਾਧਨਾ ਦੇ ਦੁਆਰਾ ਪ੍ਰਸਿੱਧੀ ਪ੍ਰਾਪਤ ਕੀਤੀ ਹੈ। ਅਤੇ ਕੰਠ ਸਾਧਨਾ ਇਹਦੇ ਇੱਕ ਅਜਿਹਾ ਜਿਹੜਾ ਸਾਧਨ ਹੈ ਜਿਸ ਵਿੱਚ ਆਪਾਂ ਆਪਣੀ ਆਵਾਜ਼ ਨੂੰ ਸੰਗੀਤ ਉਪਯੋਗੀ ਬਣਾ ਸਕਦੇ ਹਾਂ। ਅਤੇ ਅੱਜ ਕੱਲ੍ਹ ਕਿਹਾ ਜਾਂਦਾ ਵੀ ਸਿਲੇਬਸ ਜ਼ਿਆਦਾ ਹੋਣ ਕਰਕੇ ਵੀ ਇਸ ਚੀਜ਼ ਵੱਲ ਜਾਂ ਰਿਆਜ਼ ਵੱਲ ਹੈ ਨਾ ਬਹੁਤ ਘੱਟ ਧਿਆਨ ਦਿੱਤਾ ਜਾਂਦਾ ਹੈ, ਕਿਉਂਕਿ ਇਹ ਸੰਗੀਤ ਦਾ ਇੱਕ ਬਹੁਤ ਹੀ ਜ਼ਰੂਰੀ ਤੱਤ ਮੰਨਿਆ ਜਾਂਦਾ ਹੈ। ਇਸ ਲਈ ਇਹਦੇ ਵੱਲ ਧਿਆਨ ਦੇਣ ਦੀ ਬਹੁਤ ਲੋੜ ਹੈ। ਅਤੇ ਦੋਸਤੋ, ਅੱਜ ਦਾ ਆਪਣਾ Topic ਇਹ ਇੱਥੇ ਹੀ ਖਤਮ ਹੁੰਦਾ ਹੈ। ਅਤੇ ਇਸ Topic ਨੂੰ ਆਪਣੇ ਅੱਗੇ ਵਿਦਿਆਰਥੀ ਦੋਸਤਾਂ ਨਾਲ ਜ਼ਰੂਰ ਸਾਂਝਾ ਕਰੋ ਤਾਂ ਜੋ ਉਹ ਵੀ ਇਸ ਦਾ ਲਾਭ ਉਠਾ ਸਕਣ। ਜੇ ਕਿਸੇ ਨੂੰ ਵੀ ਇਹਦੇ ਵਿੱਚ ਕੋਈ ਡਾਊਟ ਜਾਂ ਕੋਈ ਪ੍ਰੋਬਲਮ ਹੈ ਤਾਂ ਉਹ ਵੀਡੀਓ ਦੇ ਨੀਚੇ ਕਮੈਂਟ ਜ਼ਰੂਰ ਕਰ ਦਿਓ ਤਾਂ ਕਿ ਮੈਂ ਦੇਖ ਕੇ ਅਗਲੀ ਵੀਡੀਓ 'ਚ ਉਸਦਾ ਰਿਪਲਾਈ ਕਰ ਸਕਾਂ। ਚੰਗਾ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹੋਰ ਵੀ ਨਵੀਆਂ ਨਵੀਆਂ ਵੀਡੀਓ ਤੁਹਾਡੇ ਤੱਕ ਅਪਲੋਡ ਕਰਨ ਤੋਂ ਬਾਅਦ ਹੀ ਤੁਰੰਤ ਤੁਹਾਡੇ ਤੱਕ ਪਹੁੰਚਣ। ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ।